ਨਾਮ ਉਹਦਾ ਅੱਲਾ ਰੱਖਾ ਹੈ ਕੀ ਗੱਲ ਹੋਈ ਆ ਜੀ ਜਿਹੜੇ ਤੁਹਾਡੇ ਬੱਚੇ ਦੀ ਡੈਥ ਹੋਈ ਆ ਵੇਖੋ ਜੀ ਆ ਸਾਡੇ ਤਾਰਾਂ ਆ ਤਾਰਾਂ ਕਰਮ ਕਰੋ ਤਾਰਾਂ ਆ ਤਾਰਾਂ ਦੇ ਉੱਪਰ ਹੁਣ ਕੋਠੇ ਤੇ ਚੜਨਾ ਉਤਰਨਾ ਹੁੰਦਾ ਬੱਚੇ ਨੇ ਲੈਟ ਬੰਦ ਸੀਗੀ ਤੋਂ ਉੱਪਰ ਚੜਿਆ ਆ ਉੱਪਰਲੀ ਲੈਟ ਆ ਰਹੀ ਸੀ ਉੱਪਰਲੀ ਲੈਟ ਆ ਰਹੀ ਸੀ ਇਹਨਾਂ ਲੈਂਡਮੈਨ ਆ ਰਹੇ ਨੂੰ ਬੱਤੀਆਂ ਵਾਲੇ ਨੂੰ ਬੜਾ ਆਖਿਆ ਸੀਗੇ ਵੀ ਸਾਡੇ ਉੱਪਰੋਂ ਸਾਨੂੰ ਸਾਈਡ ਤੇ ਕਰ ਦਿਓ ਤਾਰਾਂ ਸਾਡਾ ਕੋਈ ਨੁਕਸਾਨ ਹੋ ਜਾਣਾ ਸਾਈਡ ਤੇ ਕਰ ਦਿਓ ਪਰ ਉਹਨਾਂ ਸਾਡੀ ਇੱਕ ਨਹੀਂ ਮੰਨੀ ਉਹਨਾਂ ਸਾਈਡ ਤੇ ਨਹੀਂ ਕੀਤੀ ਅੱਜ ਮੇਰਾ ਬੱਚਾ 18 ਸਾਲ ਦਾ ਹੈ ਤੇ ਵਾਲੀਵਾਲ ਦਾ ਪਲੇਅਰ ਸੀਗਾ ਤੇ ਉਹ ਬਾਜੀ ਇੱਥੇ ਦੁਨੀਆ ਤੇ ਨਹੀਂ ਰਿਹਾ ਕਰੰਟ ਲੱਗਣ ਦੇ ਨਾਲ ਜਿਹੜੀ ਮੌਤ ਹੋਈ ਕਰੰਟ ਲੱਗੜ ਦੇ ਨਾਲ ਮੌਤ ਹੋਈ ਹੈ ਬਾਜੀ ਕੋਠੇ ਦੇ ਉੱਪਰ ਦੀਆਂ ਤਾਰਾਂ ਜਿਹੜੀਆਂ ਮੈਂ ਕਿੰਨੀਆਂ ਕਿ ਨਜ਼ਦੀਕ ਆ ਉਹ ਨਹੀਂ ਆ ਪਾਜੀ 6 ਫੁੱਟ ਹੋਣੀਆਂ ਨਜ਼ਦੀਕ ਆ ਆ 4-5 ਫੁੱਟ ਹੋਣ ਗਿਆ ਹਾਂ ਹਾਂ ਜਿਆਦਾ ਨਜ਼ਦੀਕ ਹੈ ਹਜ਼ਾਰਾਂ ਵੋਲਟਸ ਹੈ ਕਿ ਉਹਦਾ ਹੱਥ ਲੱਗ ਗਿਆ ਜਾਂ ਸਿਰ ਲੱਗ ਗਿਆ ਸਮਝੀ ਉਹਦਾ ਉਹ ਤਾਂ ਮੋਟਾ ਲੱਗਾ ਭਾਜੀ ਤੁਹਾਡੇ ਬੱਚੇ ਦੀ ਹਾਈਟ ਕਿੰਨੀ ਸੀ ਭਾਜੀ ਉਹਦੀ 5 ਫੁੱਟ 10 ਇੰਚ ਸੀ ਹੁਣ ਕੀ ਮੰਗ ਕਰਦੇ ਜੇ ਤੁਸੀਂ ਪ੍ਰਸ਼ਾਸਨ ਕੋਲ ਮੰਗ ਇਹੋ ਹੀ ਆ ਭੀ ਭਾਜੀ ਸਾਡਾ ਕੋਈ ਹੋਰ ਨਾ ਬੱਚਾ ਨਾਲ ਲੱਗ ਕੇ ਮਰ ਜਾਏ ਇਹ ਤਾਰਾਂ ਜਿਹੜੀਆਂ ਸਾਈਡ ਤੇ ਕਰਾਉਣੀਆਂ ਚਾਹੁੰਦੇ ਆ ਇੱਕ ਇਹ ਵੀ ਸਾਡਾ ਜੀ ਬੱਚਾ ਜਵਾਨ ਹੀ ਮਰਿਆ ਆ ਦੋਨੀਆਂ ਬੇਟੀਆਂ ਦੇ 20 ਸਾਲ ਦਾ ਬੱਚਾ ਜਵਾਨ ਮਰਿਆ ਆ ਹੁਣ ਜਿਹੜਾ ਵਾ ਬਿਜਲੀ ਵਿਭਾਗ ਦੇ ਅੰਦਰ ਵਿੱਚੋਂ ਕੋਈ ਨੁਮਾਇੰਦਾ ਜਾਂ ਕੋਈ ਉਹਨਾਂ ਦਾ ਜਈ ਵਗੈਰੇ ਆਏ ਹੋਏ ਆ। ਹਾਂਜੀ ਆਏ ਆ ਸਾਹਿਬ ਜੀ। ਮੌਕਾ ਵੇਖਿਆ ਉਹਨਾਂ ਨੇ। ਹਾਂਜੀ ਮੌਕਾ ਵੇਖਿਆ। ਕੀ ਕਹਿੰਦੇ ਨੇ? ਪਰ ਭਾਜੀ ਅਸੀਂ ਆਪਾਂ ਹੁਣ ਉਹਨਾਂ ਨੂੰ ਕੀ ਕਹਿਣਾ? ਜਦੋਂ ਉਹਨਾਂ ਨੂੰ ਪਹਿਲਾਂ ਬੁਲਾਇਆ ਸੀ ਉਦੋਂ ਤੇ ਉਹ ਆਏ ਨਹੀਂ। ਹੁਣ ਬੱਚਾ ਮਰ ਗਿਆ। ਮੇਰੇ ਲਈ ਹੁਣ ਕਰਨ ਲਨ ਸਾਈਡ ਤੇ ਨਾ ਕਰਨ ਲਨ ਮੈਂ ਕੀ ਕਰਨਾ? ਜਿਹੜੀ ਦੇਵਦਾਸਪੁਰਾ ਪਿੰਡ ਦੇ ਵਿੱਚ ਬੱਚੇ ਦੀ ਕਰੰਟ ਲੱਗਣ ਦੇ ਨਾਲ ਮੌਤ ਹੋਇਆ ਕੀ ਕਾਰਨ ਕੀ ਰਿਹਾ ਵਾ? ਘਟਨਾ ਦੇ ਵੇਖੋ ਜੀ ਬਹੁਤ ਮਾੜੀ ਹੋਈ ਆ ਤੇ ਇਹ ਲਾਈਨਾਂ ਬਹੁਤ ਪੁਰਾਣੀਆਂ ਚੱਲ ਰਹੀਆਂ ਵਾ ਤੇ ਬਾਅਦ ਵਿੱਚ ਥੱਲੇ ਕੰਸਟ੍ਰਕਸ਼ਨ ਕੀਤੀ ਗਈ ਆ ਪਰਿਵਾਰ ਦਾ ਕਹਿਣਾ ਹੈ ਕਿ ਕਾਫੀ ਵਾਰ ਕੰਪਲੇਂਟ ਵੀ ਕੀਤੀ ਗਈ ਆ ਕਿ ਇੱਥੋਂ ਜਿਹੜੀ ਆ ਲਾਈਨ ਜਿਹੜੀ ਆ ਹਟਾ ਦਿੱਤੀ ਜਾਵੇ ਸਾਈਡ ਤੇ ਕਰ ਦਿੱਤੀ ਜਾਵੇ ਜੇ ਕੋਈ ਕਿਸੇ ਵੀ ਚੀਜ਼ ਦੀ ਕਿਸ ਜਰੂਰਤ ਪੈਂਦੀ ਆ ਤਾਂ ਅਸੀਂ ਸਹਾਇਤਾ ਦੇਣ ਲਈ ਤਿਆਰ ਹਾਂ ਪ੍ਰਸ਼ਾਸਨ ਦਾ ਇਹਨਾਂ ਦਾ ਜੋ ਪ੍ਰੋਸੈਸ ਆਇਆ ਸੀ ਇਹ ਉਹ ਸਾਰਾ ਕੁਝ ਕੀਤਾ ਵਾ ਬਣਾਇਆ ਸੀ ਤੇ ਉਹਦੇ ਵਿੱਚ ਇਹਨਾਂ ਵੱਲੋਂ ਜੋ ਪ੍ਰਸੀਡਿੰਗ ਹੋਣੇ ਇਹਦਾ ਡਿਪੋਜ਼ਿਟ ਦਾ ਐਸਟੀਮੇਟ ਬਣਾਉਣਾ ਹੁੰਦਾ ਵਾ ਜਿਹੜੀ ਇਹ ਲਾਈਨਾਂ ਸ਼ਿਫਟ ਹੁੰਦੀਆਂ ਨਾ ਇਹਨਾਂ ਦਾ ਡਿਪੋਜ਼ਿਟ ਦਾ ਐਸਟੀਮੇਟ ਬਣਾਉਂਦਾ ਪੈਸੇ ਜਮ੍ਹਾਂ ਹੁੰਦੇ ਆ ਡਿਪਾਰਟਮੈਂਟ ਨੂੰ ਉਹ ਪੈਸੇ ਜਮ੍ਹਾਂ ਹੋਣ ਤੋਂ ਬਾਅਦ ਹੀ ਜਿਹੜਾ ਕੰਮ ਹੁੰਦਾ ਵਾ ਲਗਾਤਾਰ 10 ਸਾਲ ਤੋਂ ਜਿਹੜੀ ਆ ਇਸ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿਉਂਕਿ ਪਹਿਲਾਂ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਕਿਸੇ ਦੀ ਡੈਥ ਹੋਈ ਇਸੇ ਕਾਰਨ ਇਸ ਸਮੇਂ ਵੀ ਸਾਡੇ ਕੋਲ ਆਉਂਦੇ ਆ ਕੋਈ ਅਹੀਂ ਤੇ ਉਹਦਾ ਵੀ ਐਸਟੀਮੇਟ ਬਣਾਇਆ ਹੋਇਆ ਸੀਗਾ ਬਣਾ ਕੇ ਉਹ ਇਹਨਾਂ ਨੂੰ ਦੱਸਿਆ ਹੋਇਆ ਜਿਹੜੇ ਪੈਸੇ ਜਮ੍ਹਾਂ ਹੋਣੇ ਆ ਜੋ ਡਿਪੋਜ਼ਿਟ ਦਾ ਐਸਟੀਮੇਟ ਬਣਾਵਾ ਉਹ ਤੇ ਮਤਲਬ ਜਿੰਨਾ ਲੋਕਾਂ ਨੇ ਲਾਈਨਾਂ ਦੇ ਵਿੱਚ ਥੱਲੇ ਬਾਅਦ ਬਣਾਏ ਆ ਉਹਨਾਂ ਵੱਲੋਂ ਹੀ ਕਰਵਾਏ ਜਾਣੇ ਆ ਨਾ ਉਹਨਾਂ ਪੈਸੇ ਜਮ੍ਹਾਂ ਖੁੰਦੇ ਤੇ ਫੇਰੀ ਅੱਗੇ ਪ੍ਰੋਸੈਸ ਚੱਲਣਾ ਸੀਗਾ ਮੈਂ ਤੁਹਾਡੇ ਵੱਲੋਂ ਐਸਟੀਮੇਟ ਜਿਹੜਾ ਵਾ ਦੱਸਿਆ ਗਿਆ ਸੀ ਇਹਨਾਂ ਨੂੰ ਪਰਿਵਾਰਾਂ ਨੂੰ ਜੀ ਜੀ ਆ ਜੈ ਸਾਹਿਬ ਨੇ ਦੱਸਿਆ ਸੀਗਾ ਇਹ ਮੇਰੇ ਜੈ ਸਾਹਿਬ ਨੇ ਇਹਨਾਂ ਨੂੰ ਹੁਣ ਕਿੰਨੀ ਕੁ ਦੇਰ ਤੱਕ ਜਿਹੜਾ ਵਾ ਇਹ ਲਾਈਨਾਂ ਜਿਹੜੀਆਂ ਵਾ ਸੈੱਟ ਕਰ ਦਿੱਤੀਆਂ ਜਾਣਗੀਆਂ ਇਹ ਅਗਲਾ ਇਨਸੀਡੈਂਟ ਕੋਈ ਇਹੋ ਜਿਹਾ ਨਾ ਹੋ ਪਾਵੇ ਸੇ ਵੇਖੋ ਸਰ ਇਹ ਮੇਰੇ ਇਹ ਕੱਲੇ ਦੇ ਵੱਸ ਨਹੀਂ ਇਹੋ ਜੀ ਚੀਜ਼ ਹੈਗੀ ਜੋ ਐਸਟੀਮੇਟ ਬੰਨਾ ਉਦੀ ਜਿਹੜੀ ਆ ਜੋ ਅਮਾਉਂਟ ਆ ਉਹ ਜਮ੍ਹਾਂ ਹੋਣ ਤੋਂ ਬਾਅਦ ਇਹ ਕੰਮ ਹੋਊਗਾ ਹੋ ਜਾਵੇਗਾ ਹਾਂਜੀ ਹਾਂਜੀ ਹੋ ਜਾਵੇਗਾ ਜਿਵੇਂ ਇਹ ਪੈਸੇ ਇਹਨਾਂ ਦੀ ਅਮਾਉਂਟ ਜਮ੍ਹਾਂ ਹੁੰਦੀ ਉਹ ਤੁਰੰਤ ਉਹ ਕੰਮ ਹੋ ਜਾਏਗਾ